Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਿਰਮਾਣ ਦਵਾਖਾਨਾ ਵੱਲੋਂ ਕਾਦੀਆਂ ਦੇ ਥਾਣਾ ਚੌਂਕ ਵਿੱਚ ਮਿੱਠੇ ਜਲ ਦੀ ਛਬੀਲ, ਜਲ ਜੀਰਾ, ਛੋਲੇ ਅਤੇ ਕੜ੍ਹੀ ਚੌਲ ਦਾ ਖੁੱਲ੍ਹਾ ਲੰਗਰ ਲਗਾਇਆ ਗਿਆ। ਗੱਲਬਾਤ ਕਰਦਿਆਂ ਅਵਤਾਰ ਸਿੰਘ ਨਿਰਮਾਣ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਡੇ ਪਰਿਵਾਰ ਵੱਲੋਂ ਮਿੱਠੇ ਜਲ ਦੀ ਛਬੀਲ, ਜਲਜੀਰਾ, ਛੋਲੇ ਅਤੇ ਕੜ੍ਹੀ ਚੌਲ ਦੇ ਲੰਗਰ ਲਗਾਏ ਗਏ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਬੱਚੇ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਲੜ ਲੱਗਣ ਅਤੇ ਮਾਤਾ-ਪਿਤਾ ਦੀ ਸੇਵਾ ਕਰਨ। ਅਵਤਾਰ ਸਿੰਘ ਨਿਰਮਾਣ, ਗੁਰਪ੍ਰੀਤ ਸਿੰਘ ਨਿਰਮਾਣ, ਤਨਵੀਰ ਸਿੰਘ, ਰਜਿੰਦਰ ਸਿੰਘ ਬਾਬਾ, ਤੇਜਾ ਸਿੰਘ, ਪ੍ਰਿਥਵੀਪਾਲ ਸਿੰਘ, ਅਮਰਿੰਦਰ ਸਿੰਘ ਰਿਆੜ, ਦਇਆ ਕੌਰ, ਮਨਵੀਰ ਸਿੰਘ ਫਤਿਹ, ਸਾਹਿਲ, ਅਬੀ, ਮਨੋਜ ਬਟਾ ਵੱਲੋਂ ਸੇਵਾ ਨਿਭਾਈ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਨਾਂ ਦੀ ਯਾਦ ਵਿੱਚ ਮਿੱਠੀ ਠੰਡੀ ਛਬੀਲ ਦਾ ਤੇ ਛੋਲਿਆਂ ਦਾ, ਚੌਲ ਕੜ੍ਹੀ ਦਾ ਲੰਗਰ ਜੋ ਹੈ ਉਹ ਸੰਗਤਾਂ ਲਈ ਲਾਇਆ ਜਾ ਰਿਹਾ ਹੈ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸਭ ਲੰਗਰ ਚੱਲਦੇ ਹਨ। ਗੁਰੂ ਮਹਾਰਾਜ ਨੂੰ ਚੰਦੂ ਨੇ ਜਹਾਂਗੀਰ ਦੇ ਕਹਿਣ ਤੇ ਜੋ ਬ- ਉੱਬਲਦੀ ਦੇਗ ਵਿੱਚ ਬਿਠਾਇਆ, ਉਸ ਤੋਂ ਬਾਅਦ ਤੱਤੀ ਤਵੀ ਤੇ ਬਿਠਾ ਕੇ ਸੀਸ ਵਿੱਚ ਰੇਤਾ ਪਾਇਆ। ਫਿਰ ਉਸ ਨੇ ਗੁਰੂ ਮਹਾਰਾਜ ਨੂੰ ਉਹਨਾਂ ਦੀ ਰਜ਼ਾ ਪੁੱਛੀ ਤਾਂ ਉਹਨਾਂ ਕਿਹਾ, ਕੋਈ ਤੁਹਾਡੀ ਖਾਹਿਸ਼ ਹੈ? ਗੁਰੂ ਮਹਾਰਾਜ ਨੇ ਕਿਹਾ ਕਿ ਮੈਨੂੰ ਰਾਵੀ ਦਰਿਆ 'ਚ ਮੈਂ ਇਸ਼ਨਾਨ ਕਰਨਾ। ਉਹਨਾਂ ਨੇ ਗੁਰੂ ਮਹਾਰਾਜ ਨੂੰ ਜਿਹੜਾ ਬੰਨ੍ਹ ਕੇ ਉਹ ਰਾਵੀ ਦਰਿਆ ਵਿੱਚ ਇਸ਼ਨਾਨ ਵਾਸਤੇ ਸੁੱਟਿਆ ਕਿ ਇਹਨਾਂ ਨੇ ਸਰੀਰ ਤੇ ਜੋ ਛਾਲੇ ਹੋਏ ਆ ਉਹ ਹੋਰ ਇਹਨਾਂ ਨੂੰ ਤਕਲੀਫ ਹੋਊਗੀ। ਤੇ ਚੰਦੂ ਨੇ ਤੇ ਜਹਾਂਗੀਰ ਨੇ ਇਹ ਸੋਚਿਆ ਸੀ ਕਿ ਜਦੋਂ ਇਹ ਇਸ਼ਨਾਨ ਕਰਕੇ ਬਾਹਰ ਆਉਣਗੇ, ਇਹਨਾਂ ਨੂੰ ਗਊ ਦੇ ਮਾਸ ਵਿੱਚ ਜੋ ਮੜ੍ਹ ਦਿੱਤਾ ਜਾਏਗਾ, ਜਿਉਂ-ਜਿਉਂ ਮਾਸ ਸੁੱਕੇਗਾ ਤੇ ਇਹਨਾਂ ਨੂੰ ਤਕਲੀਫ ਹੋਏਗੀ, ਕਿਉਂਕਿ ਜਿਹੜਾ ਜਹਾਂਗੀਰ ਸੀ ਉਹ ਕਹਿੰਦਾ ਸੀ ਕਤਲ ਨਹੀਂ ਕਰਨਾ, ਖੂਨ ਦਾ ਇੱਕ ਤੁਪਕਾ ਵੀ ਥੱਲੇ ਨਹੀਂ ਡਿੱਗਣ ਦੇਣਾ, ਤੇ ਇਸ ਤਰ੍ਹਾਂ ਹੀ ਸ਼ਹੀਦੀ ਜਿਹੜੀ ਆ ਉਹ ਗੁਰੂ ਮਹਾਰਾਜ ਦੀ ਹੋਏ। ਜਦੋਂ ਗੁਰੂ ਮਹਾਰਾਜ ਰਾਵੀ ਵਿੱਚ ਗਏ, ਉਸ ਤੋਂ ਬਾਅਦ ਫਿਰ ਉਹ ਵਾਪਸ ਨਹੀਂ ਆਏ, ਉਹ ਸੱਚਖੰਡ ਨੂੰ ਚਲੇ ਗਏ। ਸਾਡੇ ਇਤਿਹਾਸ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਪਹਿਲੀ ਪਾਤਸ਼ਾਹੀ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮੱਧ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹ ਸਾਰੇ ਸਣੇ ਦੇ ਜੋ ਆ ਸੱਚਖੰਡ ਨੂੰ ਗਏ। ਇਹ ਸਿੱਖੀ ਦਾ ਇਤਿਹਾਸ ਹੈ ਜੋ ਦੁਨੀਆ 'ਚ ਇਹੋ ਜਿਹਾ ਕੋਈ ਇਤਿਹਾਸ ਨਹੀਂ। ਸਾਡੇ ਭਾਟੀਆ ਕੇਬਲ ਵਾਲੇ ਹਰ ਥਾਂ ਜੋ ਸਾਡੇ ਇਲਾਕੇ 'ਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਉਹ ਸੇਵਾ ਤੇ ਜਾਂਦੇ ਹਨ, ਨਿਸ਼ਕਾਮ ਸੇਵਾ ਤੇ ਜਾਂਦੇ ਹਨ।
ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਕੱਢ ਕੇ ਜੋ ਇੱਥੇ ਆਣ ਕੇ ਤੇ ਬੱਚਿਆਂ ਦਾ ਉਤਸ਼ਾਹ ਵਧਾਇਆ। ਵਾਹਿਗੁਰੂ ਜੀ। ਬੰਦ ਚੋਂ ਕੁਝ ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਆ ਮਾਰਕੀਟ ਦੇ ਸਹਿਯੋਗ ਦੇ ਨਾਲ ਛਬੀਲ ਲਾਈ ਗਈ ਆ, ਇਸੇ ਤਰ੍ਹਾਂ ਹੀ ਹਰ ਵਾਰੀ ਲੱਗਦੀ ਆ ਤੇ ਗੁਰੂ ਮਹਾਰਾਜ ਲਵਾਉਂਦੇ ਰਹਿਣਗੇ।
ਔਰ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਜਾ ਰਹੀ ਆ, ਅਸੀਂ ਇਹ ਉਹਨਾਂ ਨੂੰ ਇਹ ਸਿੱਖਿਆ ਦਿੰਦੇ ਹੀ ਰਹਿੰਦੇ ਆ ਕਿ ਬੱਚੇ ਜਿਹੜੇ ਆ ਉਹ ਨਸ਼ਿਆਂ ਵੱਲ ਨਾ ਜਾਣ, ਮਾੜੀ ਸੰਗਤ 'ਚ ਨਾ ਜਾਣ, ਮਾੜੇ ਥਾਂ ਬੈਠਣ ਨਾ, ਆਪਣੇ ਮਾਂ ਪਿਓ ਦੇ ਆਗਿਆਕਾਰ ਹੋਣ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਆ ਉਹਨਾਂ ਦਾ ਜੇ ਬਹੁਤ ਵਧੀਆ ਹੋਏ, ਭਵਿੱਖ ਉਹਨਾਂ ਦਾ ਚੰਗਾ ਹੋਏ। ਇਹੋ ਸਾਡੀ ਕਾਮਨਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।